ਹੈਲੋ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਤੇ ਕੁਲਬੀਰ, ਹੁਣ ਤੁਸੀਂ ਕਹਿਣਾ ਕਿ ਤੁਸੀਂ ਕਿੱਥੇ ਬੈਠੇ ਆ? ਅਸੀਂ ਬੈਠੇ ਆ ਦਾਣਾ ਮੰਡੀ 'ਚ ਧੁੱਪੇ, ਕਿਉਂਕਿ ਕੁਲਵੀਰ ਦਾ ਪੇਪਰ ਸੀ, ਉਹਨੂੰ ਅਸੀਂ ਖੁਦ ਛੱਡ ਕੇ ਆਏ ਸਕੂਲ ਦੇ ਵਿੱਚ, ਵੈਨ ਤੇ ਨਹੀਂ ਗਿਆ। ਤੇ ਉਹ ਕਹਿੰਦੇ ਵੀ ਦੋ ਘੰਟੇ ਤੱਕ, ਡੇਢ ਘੰਟੇ ਤੱਕ ਆਪਦਾ ਬੱਚਾ ਲੈ ਜਿਓ ਨਾ। ਮੇਰਾ ਗਲਾ ਖਰਾਬ ਹੋ ਗਿਆ ਕੱਲ ਦੇ ਹੌਟ ਡੌਗ ਖਾਣ ਦੇ ਨਾਲ। ਕੱਲ ਜਿਹੜੇ ਹੌਟ ਡੌਗ ਹੌਟ ਡੌਗ ਖਾਦੇ ਨਾ, ਉਹਨਾਂ ਨਾਲ ਗਲਾ ਖਰਾਬ ਹੋ ਗਿਆ।
ਵੈਕਸ ਕੀ ਗੋਲੀ ਲਓ।
ਖਿੱਚ ਖਿੱਚ ਦੂਰ ਕਰੋ। ਤੇ ਅਸੀਂ ਇੱਥੇ ਬੈਠੇ ਹੋਏ ਆ, ਕੁਲਵੀਰ ਦੇ ਐਗਜ਼ਾਮ ਖਤਮ ਹੋਣ ਦੀ ਵੇਟ ਕਰਦੇ ਆ ਵੀ ਕਦੋਂ ਕੁਲਵੀਰ ਦਾ ਐਗਜ਼ਾਮ ਖਤਮ ਹੋਊਗਾ ਤੇ ਕਦੋਂ ਅਸੀਂ ਕੁਲਵੀਰ ਨੂੰ ਲੈ ਕੇ ਆਵਾਂਗੇ।
ਉੱਚੀ ਬੋਲ, ਸੁਣਦਾ ਨਹੀਂ।
ਤੁਸੀਂ ਬੋਲੋ, ਅੱਜ ਮੇਰਾ ਗਲਾ ਖਰਾਬ ਆ।
ਮੈਂ ਕੀ ਬੋਲਾਂ?
ਹੈਂ, ਤੁਸੀਂ ਕੁਝ ਬੋਲ ਨਹੀਂ ਸਕਦੇ?
ਮੈਂ ਤਾਂ ਬੋਲਣ ਜੋਗਾ ਛੱਡਿਆ ਹੀ ਤੂੰ।
ਕਿਉਂ?
ਹਾਂ, ਹੋਲੀ ਬੰਗਾ ਪਤਾ ਰਾਤ ਦੀ।
ਕਾਹਤੋਂ? ਹਾਏ ਰੱਬਾ। ਉਹ ਵੀ ਦੱਸਾਂਗੇ ਤੁਹਾਨੂੰ, ਪ੍ਰੋਬਲਮ ਸੋਲਵ ਹੋ ਲੈਣ ਦੋ, ਫੇਰ ਦੱਸਾਂਗੇ ਕੀ ਹੋਇਆ।
ਹਾਂ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਮਾਣਾ। ਜਿਹੜੇ ਜਿਹੜੇ ਨਵੇਂ ਫੋਲੋਵਰ ਸਾਡੇ ਨਾਲ ਜੁੜੇ ਆ, ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰਦਾ ਮੈਂ ਸਾਰਿਆਂ ਦਾ। ਤੇ ਜਿਹੜੇ ਆਪਾਂ ਨੂੰ ਫੇਸਬੁੱਕ ਤੇ ਦੇਖਦੇ ਆ ਨਵੇਂ, ਉਹ ਸਾਰੇ ਜਣੇ ਫੋਲੋ ਕਰਿਆ ਕਰੋ, ਤੇ ਜਿਹੜੇ YouTube ਤੇ ਵੇਖਦੇ ਆ, ਉਹ ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਜੀ।
ਐਂ ਕਹਿਣਾ ਹੁੰਦਾ ਨਾ।
ਆ ਬਸ ਇੱਕ ਹੀ ਗੱਲ ਹੁੰਦੀ ਇਹਨਾਂ ਨੂੰ। ਮੇਰੀ ਅੱਜ ਆਵਾਜ਼ ਨਹੀਂ ਨਿਕਲ ਰਹੀ ਹੈ ਨਾ। ਆਵਾਜ਼ ਕਦੇ ਵੀ ਕੋਈ ਚੀਜ਼ ਨਹੀਂ ਖਾਣੀ ਚਾਹੀਦੀ, ਕਿਉਂਕਿ ਤੁਹਾਨੂੰ ਪਤਾ ਕਿ ਅਸੀਂ ਚੌਵੀ ਘੰਟੇ ਕੈਮਰੇ ਮੂਹਰੇ ਰਹਿਣਾ ਹੁੰਦਾ ਨਾ, ਤੇ ਵਲੋਗਿੰਗ ਵੀ ਕਰਨੀ ਹੁੰਦੀ, ਹੋਰ ਵੀ ਬਹੁਤ ਕੁਝ ਕਰਨਾ ਹੁੰਦਾ ਨਾ। ਤੇ ਮੈਂ ਉਹਦੀ ਆਵਾਜ਼ ਦਾ ਇਲਾਜ ਕਰਦੀ ਆ ਪਹਿਲਾਂ। ਚਲੋ, ਮੈਨੂੰ ਵੈਕਸੀਨ ਦੀਆਂ ਗੋਲੀਆਂ ਦਵਾ ਕੇ ਲਿਆਓ।
ਚੱਲ ਮੈਨੂੰ ਕੀ ਲਿਆ?
ਚੱਲ ਆ ਜਾ, ਚੱਲ ਗਈ।
ਕਿੰਨੀਆਂ, ਇੱਕ ਕਿ ਦੋ?
ਦਸ ਰੁਪਏ ਦੀਆਂ ਦਸ ਆ ਜਾਂਦੀਆਂ ਵਾ, ਕੰਜੂਸਾ।
ਚੱਲ ਤੈਨੂੰ ਮੈਂ ਦੋ ਦਵਾ ਲਿਆਉਣਾ ਦਵਾ ਦਾਂਗਾ।
ਚੱਲ ਠੀਕ ਆ, ਚੱਲ ਦੋ ਹੀ ਦਵਾ ਲਿਆ ਮੈਨੂੰ, ਦੋ ਹੀ ਕਹਿਣਾ ਮੈਂ ਨਹੀਂ। ਠੀਕ ਆ, ਚਲੋ ਯਾਰ, ਦੇਖਦੇ ਆਂ ਦੁਕਾਨ ਤੇ ਜਾ ਕੇ।
ਦੋ ਰੁਪਏ ਤੂੰ ਤਾਂ ਨਹੀਂ ਟੁੱਟੇ।
ਲੈ, ਮੇਰੇ ਕੋਲ ਪੈਸੇ ਹੈ ਨਹੀਂ ਕੋਈ ਵੀ।
ਕਹਿ ਮੈਂ ਆਪੇ ਦੂੰਗਾ।
ਨਾ ਨਾ, ਦੋ ਹੀ ਲੈਣਾ, ਦੋ ਰੁਪਏ ਦੀਆਂ। ਚਲ ਆ ਜਾ, ਮੰਗੀ ਜਾ ਕੇ। ਮੇਰੀ ਆਵਾਜ਼ ਨਹੀਂ ਨਿਕਲਦੀ। ਆ ਲਿਆ ਤੀਆਂ ਵੈਕਸ ਦੀਆਂ ਗੋਲੀਆਂ ਹਨਾ ਮਾਣੇ ਨੇ, ਤੇ ਆ ਲੈ ਇੱਕ ਤੂੰ ਵੀ ਖਾ। ਦਸ ਰੁਪਏ ਦੀਆਂ ਲਿਆ ਕੇ, ਇਤਨਾ ਐਡਾ ਕੰਜੂਸ, ਐਡਾ ਕੰਜੂਸ। ਇੱਕ ਮੈਂ ਖਾ ਲੈਂਦੀ।
ਕਹਾਣੀਆਂ ਥੋੜੀਆਂ, ਦਸ ਰੁਪਏ ਕਿਤੇ ਐਵੇਂ ਬਣਦੇ ਆ?
ਗਲਾ ਠੀਕ ਹੋ ਜਾਊਗਾ ਜੇ ਜ਼ਿਆਦਾ ਲਿਆਂਦਾ।
ਹੈਂ? ਠੀਕ ਆ, ਹੁਣ ਸਾਰੀਆਂ ਹੀ ਖਾ ਜਾ ਦਸ ਦੀਆਂ ਦਸ।
ਨਹੀਂ ਨਹੀਂ, ਇੱਕ ਹੀ।
ਤੋਤੇ ਵਾਂਗੂ ਬੋਲਣ ਲੱਗ ਜਾਏਂਗੇ ਦੋ ਮਿੰਟਾਂ ਤੱਕ।
ਪਤਾ ਨਹੀਂ ਤੋਤੇ ਵਾਂਗੂ ਬੋਲਿਆ। ਆ ਜੇਬ ਚ ਪਾ ਲੈ। ਚਲ ਮੈਂ ਆਪਦੀ ਜੀ ਪਾ ਲਈ, ਮੇਰੀ ਵੀ ਜੇਬ ਹੈਗੀ ਹੈ। ਐ ਗਿਫਟ ਦੇਵਾਂ?
ਕੀ?
ਆ ਲੈ, ਓਰੀਓ ਬਿਸਕੁਟ ਖਾ ਲੈ।
ਇਹ ਕੁਲਵੀਰ ਦਾ।
ਉਹਨੇ ਖਾਧਾ ਹੀ ਨਹੀਂ ਸਵੇਰ ਦਾ, ਕੋਈ ਨਹੀਂ ਖਾ ਕੇ ਆਇਆ ਕੁਲਵੀਰ, ਕੁਛ ਨਹੀਂ ਖਾ ਕੇ ਆਇਆ ਘਰੋਂ। ਯਾਰ, ਗਲੇ ਦਾ ਕੰਮ ਖਰਾਬ ਕਰ ਲਿਆ ਕੱਲ ਮੈਂ ਐਵੇਂ।
ਕੁਲਵੀਰ ਨੇ ਕਿ ਤੂੰ?
ਮੈਂ ਮੈਂ ਠੰਡਾ ਪਾਣੀ ਪੂਣੀ ਵੀ ਨਹੀਂ ਪੀਤਾ ਵੇਲਾ।
ਹਾਏ, ਕੀ ਕਰ ਗਿਆ, ਟਾਈਮ ਹੀ ਨਹੀਂ ਨਿਕਲਦਾ ਨਾ, ਵੇਟ ਕਰਨੀ ਕਿੰਨੀ ਔਖੀ ਆ।
ਤੇ ਰੋਟੀਆਂ ਖਾਏਂਗਾ ਤੂੰ?
ਹਾਂ, ਮੈਂ ਤਾਂ ਅੱਧੀ ਰੋਟੀ ਖਾ ਲਈ ਸੀ, ਕੁਲਵੀਰ ਨੇ ਨਹੀਂ ਖਾਧਾ ਕੁਛ ਵੀ, ਉਵੇਂ ਹੀ ਆ ਗਿਆ ਪੇਪਰ ਦੀ ਟੈਨਸ਼ਨ 'ਚ।
ਕਿੰਨੀਆਂ?
ਪਹਿਲਾਂ ਤਿਆਰੀ ਨਹੀਂ ਕੀਤੀ ਤੇ ਹੁਣ ਕਹਿੰਦਾ ਹਾਏ ਮੰਮੀ, ਜੇ ਮੈਨੂੰ ਉੱਥੇ ਕੁਛ ਆਇਆ ਨਾ ਮੈਂ ਕੀ ਕਰੂੰ? ਮੈਂ ਕਿਹਾ ਹੁਣ ਮੈਨੂੰ ਨਹੀਂ ਪਤਾ, ਜਿੰਨਾ ਹੋਇਆ ਉਹ ਕਰ ਲਈ। ਪਹਿਲਾਂ ਜਮਾਂ ਨਹੀਂ ਪੇਪਰ ਦੀ ਤਿਆਰੀ ਕਰਕੇ ਆਇਆ।
ਫਰਕ ਪੈ ਗਿਆ?
ਹਮ। ਐਡੀ ਛੇਤੀ ਕਿੱਥੇ ਫਰਕ ਪੈਂਦਾ।
ਸੌਂ ਜਾ ਦੋ ਮਿੰਟ।
ਲੈ, ਸੌਂ ਜਾ ਕੇ। ਦੋਸਤੋ, ਆਪਾਂ ਕਰ ਲਈ ਲੋਕੇਸ਼ਨ ਚੇਂਜ, ਉਧਰਲੇ ਪਾਸੇ ਤੋਂ ਆਣ ਕੇ ਇਧਰਲੇ ਪਾਸੇ ਖੜ ਗਏ ਆ। ਦੱਸੋ ਕਿਆ
ਹਾਂਜੀ, ਉਧਰ ਵਾਲੀਆਂ ਸੀ ਭੂਤਾਂ, ਉਧਰ ਭੂਤਾਂ ਆਈਆਂ ਸੀਗੀਆਂ ਤੇ ਹੁਣ ਇੱਧਰ ਫਿਰ ਅਸੀਂ ਭੂਤਨੀਆਂ ਲੱਭਣ ਆਏ ਆ।
ਭੂਤਾਂ ਨਹੀਂ ਆਈਆਂ ਸੀ। ਆਏ ਹਾਏ, ਭੂਤਾਂ ਨਹੀਂ ਆਈਆਂ ਸੀ। ਉਧਰ ਸਾਹਮਣੇ ਦੁਕਾਨ ਵਾਲੇ ਭਾਈ ਅਸੀਂ ਖੜੇ ਸੀ ਤੇ ਵੇਖੀ ਜਾਂਦੇ ਸੀ, ਵੇਖੀ ਜਾਂਦੇ ਸੀ ਸਾਡੇ। ਉਹਨਾਂ ਨੂੰ ਲੱਗਾ ਕਿਤੇ ਕੋਈ ਐਵੇਂ ਹੀ ਖੜੇ ਆ ਊਂ, ਤੇ ਹੁਣ ਉਹਨਾਂ ਨੂੰ ਐਂ ਥੋੜ੍ਹਾ, ਉਹਨਾਂ ਨੂੰ ਤਾਂ ਪਤਾ ਨਹੀਂ ਸੀ ਵੀ ਇਹ ਘਰ ਵਾਲਾ ਘਰ ਵਾਲੀ ਜਾਂ ਜਵਾਕ ਦਾ ਪੇਪਰ ਦਵਾਉਣ ਆਏ ਆ ਵੀ, ਤਾਂ ਹੁਣ ਫਸੇ ਖੜੇ ਆ ਵੀ ਇਹਨਾਂ ਨੂੰ ਵੇਟ ਕਰਨੀ ਪੈਣੀ ਘੰਟਾ ਡੇਢ ਘੰਟਾ। ਤੇ ਉਹ ਅੱਧੇ ਘੰਟੇ ਤੋਂ ਪੌਣੇ ਤੋਂ ਅਸੀਂ ਉੱਥੇ ਖੜੇ ਸੀ ਤੇ ਅੱਧੇ ਪੌਣੇ ਘੰਟੇ ਦੇ ਸਾਡੇ ਮੂੰਹ ਵੱਲ ਵੇਖੀ ਜਾਂਦੇ ਸੀ।
ਵੇਖੀ ਜਾਂਦੇ ਸੀ, ਵੇਖੀ ਜਾਂਦੇ ਸੀ, ਫਿਰ ਮੈਨੂੰ ਬਾਹਲੀ ਸੰਗ ਲੱਗੀ, ਮੈਨੂੰ ਕਿਹਾ ਚੱਲੀਏ ਆਪਾਂ।
ਸਾਨੂੰ ਮੈਨੂੰ ਪਤਾ ਨਹੀਂ ਵੀ ਆਹ ਮੁੰਡਾ ਮੇਰੇ ਘਰ ਆਈ ਆ, ਕਹਿੰਦੇ ਨੇ ਕੁੜੀ ਪਤਾ ਨਹੀਂ ਕਿਉਂ ਲੈ ਕੇ ਤੁਰੀ ਜਾਂਦੀ।
ਐ ਨਾ ਕਹਿ,
ਨਹੀਂ, ਐ ਨਹੀਂ ਕਹਿੰਦੀ, ਮਜ਼ਾਕ ਕਰਦੀ ਆ ਵੀ ਘਰ ਵਾਲਾ ਬਹੁਤ ਵਧੀਆ ਘੈਂਟ ਆ।
ਹੁਣ ਮੈਂ ਮੱਥੇ ਤੇ ਲਿਖ ਲਿਖਾ ਲਾ ਵੀ ਦੱਸ ਮੇਰੇ ਘਰ ਵਾਲਾ ਵਾ, ਇਹ ਮੇਰੇ ਘਰ ਵਾਲੀ ਆ।
ਆ ਆਹੋ, ਨਹੀਂ ਲੋਕਾਂ ਦੀ ਸੋਚ ਹੀ ਏਦਾਂ ਦੀ ਆ। ਨਹੀਂ ਆਪਾਂ ਤਾਂ ਊਂ ਨਾਰਮਲੀ, ਮੈਂ ਪਰੇ ਬੈਠੀ ਸੀ, ਉਰੇ ਬੈਠਾ ਸੀ, ਆਪਦਾ ਕੰਮ ਕਰੀ ਜਾਂਦਾ ਸੀ, ਆਹੋ, ਜਾਂ ਬਲੌਗਿੰਗ ਕਰਦੇ ਸੀ।
ਧੁੱਪ ਸੇਕਦੇ ਸੀ ਅਸੀਂ।
ਉਹ ਤਾਂ ਸਾਨੂੰ ਫ੍ਰੀ ਟਾਈਮ ਮਿਲਦਾ ਨਹੀਂ ਆ। ਪਤਾ ਨਹੀਂ ਕਿੰਨੇ ਕੁ ਸਾਲਾਂ ਬਾਅਦ ਅੱਜ ਡੇਢ ਕੁ ਘੰਟਾ ਜ਼ਿੰਦਗੀ ਦਾ ਵਿਹਲਾ ਜਿਹਾ ਮਿਲਿਆ।
ਹਾਂ,
ਵਿਹਲਾ ਵੀ ਕਾਹਦਾ, ਇਹ ਵੀ ਅਸੀਂ ਆਪਦਾ ਕੰਮ ਹੀ ਕਰੀ ਜਾਂਦੇ ਸੀ।
ਵੇਖੋ ਪਿੱਛੇ ਸਾਰੀ ਲੋਕੇਸ਼ਨ ਵੇਖੋ।
ਲੋਕੇਸ਼ਨ ਵੇਖੋ ਪਿੱਛੇ।
ਹੁਣ ਅਸੀਂ ਬਹੁਤ ਦੂਰ ਆਏ ਹੋਏ ਆ, ਪਿੱਛੇ ਤੁਸੀਂ ਕਦੇ ਨਹੀਂ ਪਹੁੰਚ।
ਹੁਣ ਅਸੀਂ ਇੱਥੇ ਆ ਕੇ ਖੜ ਗਏ। ਹੁਣ ਸਾਨੂੰ ਜ਼ੈਡ ਸਿਕਿਉਰਿਟੀ ਸਰਫ ਜ਼ੈਡ ਸਿਕਿਉਰਿਟੀ ਸਰਫ ਵੇਖ ਸਕਦੀ ਹੈ, ਹੋਰ ਨਹੀਂ ਕੋਈ।
ਹੁਣ ਅਸੀਂ ਇੰਨੀ ਦੂਰ ਆ ਗਏ, ਇੰਨੀ ਦੂਰ ਆ ਗਏ ਵੀ ਪਿੱਛੇ ਜਾਣਾ ਬੜਾ ਹੀ ਆਸਾਨ ਆ।
ਬੜਾ ਆਸਾਨ ਆ। ਕੁਲਵੀਰ ਤੋਂ ਬਿਨਾਂ ਹੋਰ ਹੀ ਲੱਗਦਾ ਨਾ, ਜੀਵ ਨਹੀਂ ਲੱਗਦਾ।
ਤੇ ਕੁਲਵੀਰ ਦੇ ਨਾਲ
ਕੁਲਵੀਰ ਦੇ ਨਾਲ ਮੈਂ ਉਹਨੂੰ ਝਿੜਕਦੀ ਰਹਿੰਦੀ ਹਾਂ। ਇੰਨੀ ਸ਼ਰਾਰਤ ਕਰਦਾ, ਇੰਨੀ ਸ਼ਰਾਰਤ ਕਰਦਾ, ਪੁੱਛੋ ਨਾ।
ਕੁਲਵੀਰ ਦੇ ਨਾਲ ਜਦੋਂ ਅਸੀਂ ਹੁੰਦੇ ਉਦੋਂ ਸਾਡਾ ਕੋਈ ਕੰਮ ਨਹੀਂ ਹੁੰਦਾ, ਤੇ ਜਦੋਂ ਕੁਲਵੀਰ ਨਹੀਂ ਹੁੰਦਾ ਤੇ ਉਦੋਂ ਸਾਡਾ ਜੀਅ ਨਹੀਂ ਕਰਦਾ ਕੰਮ ਕਰਨ ਨੂੰ।
ਜੀਵ ਨਹੀਂ ਕਰਦਾ, ਜੀ ਲੱਗਦਾ ਵੀ ਨਹੀਂ।
ਕੰਮ ਕਰਨਾ ਮਜਬੂਰੀ ਆ,
ਉਹੀ ਤਾਂ ਗੱਲ,
ਜੇ ਹੁਣ ਆਏ ਆ ਤੇ ਕੁਛ ਕਰਕੇ ਹੀ ਜਾਵਾਂਗੇ।
ਉਹੀ ਤਾਂ ਗੱਲ। ਉਹ ਵੀ ਆਂਟੀ ਨੇ ਅੱਗ ਬਾਲੀ, ਮੈਂ ਤਾਂ ਉੱਥੇ ਸੇਕਣ ਚੱਲੀ।
ਹੈਂ,
ਹੋਰ
ਠੀਕ ਆ।
ਹੁਣ ਆਂਟੀ ਮੂੰਹ ਵੱਲ ਵੇਖਣ ਲੱਗੀ, ਦੱਸ ਕੀ ਕਰੀਏ ਲੋਕਾਂ ਦਾ।
ਸਾਹਮਣੇ ਇੱਕ ਆਂਟੀ ਬੈਠੀ ਦੋਸਤੋ, ਹੁਣ ਉਹ ਮੂੰਹ ਵੱਲ ਵੇਖੀ ਜਾਂਦੀ ਹੈ।
ਆਪਾਂ ਇੱਥੇ ਚਾਹ ਦੀ ਰੇਹੜੀ ਲਾ ਲਗੇ ਚੁੱਪ ਕਰਕੇ।
ਚਾਹ ਦੀ ਰੇਹੜੀ ਲਾ ਕੇ ਬਹੁਤ ਵਿਕੂਗੀ, ਬਹੁਤ ਵਿਕੂਗੀ, ਨਾਲ ਸਮੋਸੇ।
ਹੋਰ ਕੋਈ ਪੀਵੇ ਜੇ ਨਾ ਪੀਵੇ,
ਇਹਨੇ ਆਪ ਹੀ ਪੀ ਜਾਇਆ ਕਰਨੀ। ਪਹਿਲੀ ਗੱਲ ਮੈਂ ਤਾਂ ਇਹਦੀ ਪੱਕੀ ਗਾਹਕ ਆ ਚਾਹ ਦੀ ਰੇਹੜੀ।
ਨਾ ਨਾ ਰੱਖੀ ਕੁਝ ਖਾਣ ਪੀਣ ਨੂੰ, ਸਾਰਾ ਕੁਝ ਹੀ ਖਾ ਜਾਊ।
ਲੈ ਤਾਂ ਹੀ ਤਾਂ ਮੈਂ ਲਾਉਂਦੀ ਨੀ ਵੀ ਮੇਰੇ ਘਰ ਦੇ ਨਹੀਂ ਵੀ ਇਹ ਨਹੀਂ ਵਾਲੀ ਜਿੰਨੀ ਮੈਂ ਬਣਾਇਆ ਕਰੂੰ।
ਸਬਜ਼ੀ ਕਾਹਦੀ ਬਣਾਉਣੀ ਅੱਜ ਜਾ ਕੇ?
ਅੱਜ ਅੱਜ ਗਾਜਰਾਂ, ਮਟਰ, ਆਲੂ
ਰੋਜ਼ ਹੀ ਕਹਿ ਦਿੰਦੀ
ਹੋਏ ਤਾਂ ਮੈਂ ਕੱਟ ਕੇ ਆਉਣੀ ਸੀ ਸਬਜ਼ੀ, ਭਾਵੇਂ ਨਾਲ ਹੀ ਲੈ ਆਉਂਦੀ, ਇੱਥੇ ਬਹਿ ਕੇ ਕੱਟ ਲੈਂਦੀ।
ਹੈ।
ਹੋਰ ਭਾਵੇਂ ਨਾਲ ਹੀ ਲੈ ਆਉਂਦੀ ਸਬਜ਼ੀ, ਇੱਥੇ ਬਹਿ ਕੇ ਕੱਟ ਲੈਂਦੀ। ਅੱਜ ਡੈਡੀ ਵੀ ਘਰੇ ਹੈ ਨੀ, ਦਵਾਈ ਲੈਣ ਗਿਆ।
ਸਾਗ ਬਣਾਉਣ ਨੂੰ ਕਹਿੰਦੀ ਸੀ ਕੱਲ੍ਹ ਨਾਲੇ।
ਸਾਗ ਲੈ ਲਈਏ ਫਿਰ ਥੋੜਾ ਜਿਹਾ, ਬਾਥੂ ਤੇ ਸਾਗ ਲੈ ਲੈਂਦੇ ਆ। ਹੈਂ
ਤੂੰ ਨਾ ਜੇਕਰ ਸਾਗ ਬਣਾਉਣੀ ਮੈਂ ਹਟ ਜਿੰਨਾ ਟਾਈਮ ਤੂੰ ਨਹੀਂ ਹਰੀ ਹੁੰਦੀ।
ਤੂੰ ਯਾਰ ਸਾਗ ਬਣਦਾ ਹੀ ਸਵਾਦ, ਹੁਣ ਕੀ ਕਰੀਏ?
ਸਾਗ ਬਣਦਾ ਬਣਦਾ ਸਵਾਦ ਨੀਗਾ, ਹੋਰ ਕੋਈ ਬਣਾਉਣਾ ਨਹੀਂ ਪੈਂਦਾ, ਦੋ ਹਫ਼ਤਾ ਇੱਕ ਸਾਗ ਹੀ ਚੱਲਦਾ।
ਹਾਂ ਸੌ ਖਾਨਾ ਦੋ ਸਾਡੇ ਘਰੇ ਦੋਸਤੋ, ਮੈਂ ਤੈਨੂੰ ਦੱਸਦੀ, ਮੈਂ ਇੰਨਾ ਘੱਟ ਸਾਗ ਧਰਦੀ ਆ, ਸਿਰਫ ਦੋ ਦਿਨ ਕੱਟਦਾ ਸਾਗ, ਤੀਜੇ ਦਿਨ ਸਾਗ ਨਹੀਂ ਖਾਂਦੇ ਤੁਸੀਂ। ਇੱਕ ਦਿਨ ਖਾ ਕੇ ਨਾ ਤੇ ਦੂਜੇ ਦਿਨ ਇਹ ਮਤਲਬ ਕਿ ਵੀ ਇੱਕ ਇੱਕ ਅੱਧਾ ਡੰਗ ਹੀ ਖਾਂਦੇ ਆ।
ਦੇਖੋ ਜੇ ਹਫ਼ਤੇ ਵਿੱਚ ਆਪਾਂ ਸਬਜ਼ੀ ਬਣਾਉਂਦੇ ਆ ਤੇ ਹਫ਼ਤੇ ਵਿੱਚ ਘੱਟੋ ਘੱਟ ਆਪਾਂ ਨੂੰ ਤਿੰਨ ਜਾਂ ਚਾਰ ਵਾਰੀ ਸਬਜ਼ੀ ਤਾਂ ਬਣਾਉਣੀ ਪਊਗੀ, ਨਾਰਮਲ ਸਬਜ਼ੀ। ਤੇ ਸਾਗ ਵੇਖੋ ਇੱਕ ਵਾਰੀ ਬਣਾ ਕੇ ਹਫ਼ਤਾ ਚੱਲਦਾ ਦੋਸਤੋ।
ਝੂਠ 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 ਨਾ, ਸਰਾਸਰ ਝੂਠ।
ਤੇ ਫਿਰ ਸਾਗ ਬਣਨਾ ਹੀ ਆ ਵਾਰ-ਵਾਰ, ਸਾਗ ਬਣਨਾ ਹੀ ਵਾਰ-ਵਾਰ।
ਤੁਸੀਂ ਰੋਜ਼ ਵੇਖਦੇ ਆ, ਤੁਸੀਂ ਰੋਜ਼ ਬਲੌਗਿੰਗ।
ਫਿਰ ਇਹੀ ਘਰ ਵਾਲਿਆਂ ਨੂੰ ਇਹੀ ਪੰਪ ਦੇਈ ਜਾਣਗੇ, ਸਾਗ ਸਵਾਦ ਬਹੁਤ ਬਣਿਆ, ਸਵਾਦ ਬਹੁਤ ਬਣਿਆ। ਇਹੀ ਚੱਕਰ 'ਚ ਘਰ ਵਾਲੇ ਖਾਈ ਜਾਂਦੇ ਰਹਿੰਦੇ ਆ।
ਬਹੁਤ ਝੂਠਾ ਬੰਦਾ, ਬਹੁਤ ਝੂਠਾ ਬੰਦਾ ਵਾ। ਤੁਸੀਂ ਵੇਖਦੇ ਆ, ਸਿਰਫ ਦੋ ਦਿਨ ਸਾਗ ਬਾਅਦ ਖਾਧਾ, ਆਪਣੇ ਘਰੇ ਦੋ ਦਿਨ ਸਾਗ ਖਾਧਾ ਆ, ਤੀਜੇ ਡੰਗ ਦਿਨ ਕੋਈ ਨਹੀਂ ਖਾਂਦਾ ਤੇ ਸਾਗ ਬਣਾਉਂਦੇ ਤੇ ਮੇਰੀ ਪੂਰੀ ਦਿਹਾੜੀ ਮਰ ਜਾਂਦੀ। ਮੁਕਾ ਹੀ ਦਿੰਦੇ ਆ ਖਾਣਾ ਕਾਹਦਾ ਹੀ ਖਾ ਖਾ ਕੇ, ਸਵਾਦ ਸਵਾਦ ਚ ਖਾ ਜਾਂਦੇ ਸਾਰਾ।
ਹਾਈ ਤਾਂ ਗੱਲ ਕਰੋ ਹੁੰਦਾ ਥੋੜਾ ਵਾ, ਲੈ ਕੇ ਥੋੜਾ ਜਾਂਦੇ ਆ। ਜੇ ਇਹਨਾਂ ਦਾ ਵੱਸ ਚੱਲੇ ਇਹ ਤਾਂ ਪੱਠਿਆਂ ਵਾਂਗੂ ਪੂਰੀ ਪੰਡ ਭਰ ਕੇ ਲਿਆ ਕਰਨ ਸਾਗ ਦੀ। ਤੇ ਪਤੀਲੀਆਂ ਹਜੇ ਐਡੀਆਂ ਐਡੀਆਂ ਹੁੰਦੀਆਂ ਵਾ, ਨਹੀਂ ਤੇ ਵੱਡੀਆਂ ਪਤੀਲੀਆਂ ਹੋਣ ਫਿਰ ਤਾਂ ਮੈਨੂੰ ਲੱਗਦਾ ਮਹੀਨੇ ਦਾ ਹੀ ਸਾਗ ਬਣਾ ਲਊ।
ਅੱਛਾ, ਤੇ ਇੱਕ ਮਹੀਨਾ ਇੱਕ ਮਹੀਨਾ ਸਾਲ ਦਾ ਇਕੱਠਾ ਬਣਾ ਲਾਂਗੇ, ਸਾਲ ਦਾ ਇਕੱਠਾ ਸਾਗ ਬਣਾ ਕੇ ਰੱਖ ਲਾਂਗੇ, ਹਨਾ?
ਹਾਂ,
ਬਸ ਖੁਸ਼ ਹੈ ਸਾਲ ਦੀਆਂ ਸਬਜ਼ੀਆਂ, ਫਿਰ ਵੇਲੇ ਕੋਈ ਕੰਮ ਨਹੀਂ। ਹੈਂ ਬਾਅਦ ਮੇਰੀ ਵੈਕਸ ਦੀਆਂ ਤਿੰਨ ਗੋਲੀਆਂ ਖਾ ਲਈਆਂ ਤਾਂ ਵੀ ਨਹੀਂ ਠੀਕ ਹੋਈ।
ਆਵਾਜ਼ ਤੇਰੀ ਨਿਕਲਦੀ ਨਹੀਂ।
ਐਵੇਂ ਝੂਠੀ ਗੱਲ ਬਣਾਈ ਹੈ, ਵੈਕਸ ਖਾਓ ਤੇ ਖਿੱਚ ਖਿੱਚ ਦੂਰ ਕਰੋ।
ਗੀਤ ਸੁਣਾ ਕੋਈ, ਗੀਤ ਸੁਣਾ, ਫਿਰ ਆਵਾਜ਼ ਸਹੀ ਹੋਊਗੀ।
ਹੈਂ ਕੱਟੇ ਵਾਂਗੂ ਤਾਂ ਭਾਵੇਂ ਰਹਿੰਦਾ, ਜਿਵੇਂ ਮਾਈ ਦਾ ਕੱਟਾ ਰਹਿੰਦਾ ਹੁੰਦਾ।
ਕੋਸ਼ਿਸ਼ ਤਾਂ ਕਰ, ਕੋਸ਼ਿਸ਼ ਕਰ,
ਆਹੋ ਰਿਆਜ਼ ਨਹੀਂ ਹੁੰਦਾ, ਨਹੀਂ ਮੇਰੇ ਤੋਂ ਨਹੀਂ ਹੁੰਦਾ, ਨਹੀਂ ਹੁੰਦਾ।
ਰਿਆਜ਼ ਕਰ। ਹੈਂ ਐ ਕਹਤੇ ਕਿ ਤੁਮ ਦਿਲ ਕੀ ਧੜਕਨ ਮੇ ਰਹਤੇ ਹੋ, ਰਹਤੇ ਹੋ।
ਉਹ ਰਹਿਣ ਦੇ, ਉਹ ਤੈਨੂੰ ਇੱਕ ਗਿਟਾਰ ਦੀ ਨਾ ਦੇ ਕੇ ਗਿਫਟ ਕਰ ਦਈਏ, ਸਾਰਾ ਦਿਨ ਵਜਾਉਂਦਾ ਫਿਰੀ, ਹੈਂ?
ਹੈਂ,
ਸਾਰਾ ਦਿਨ ਗਾਉਂਦਾ ਫਿਰੀ।
ਰਿਆਜ਼ ਬੜਾ ਲੰਮਾ ਹੋ ਜਾਣਾ ਬਾਈ, ਵਾਪਸ ਨਹੀਂ ਮੁੜਨਾ।
ਤੂੰ ਤੂੰ ਜੀ ਕਰਾਈ ਉਹ ਸਾਰਾ ਦਿਨ।
ਅੱਗੇ ਪਤਾ ਕੀ ਕਰਦਾ ਹੁੰਦਾ ਸੀ? ਇਹਦੇ ਕੋਲ ਵੱਡੇ ਸਪੀਕਰ ਹੁੰਦੇ ਸੀ ਤੇ ਕੰਪਿਊਟਰ ਤੇ ਉੱਚੀ ਆਵਾਜ਼ 'ਚ ਗਾਣੇ ਲਾ ਲੈਂਦਾ ਸੀ, ਸਾਡੇ ਸਾਰੇ ਟੱਬਰ ਦਾ ਸਿਰ ਖਾਂਦਾ ਹੁੰਦਾ ਸੀ। ਤੇ ਹੁਣ ਕੁਲਵੀਰ ਜਦੋਂ ਦਾ ਹੋਇਆ ਉਦੋਂ ਦਾ
ਕੁੱਲ ਵੀ ਨਹੀਂ ਹੋਇਆ ਹੁਣ, ਜਾਣੀ ਕਿ ਮੇਰੇ ਤੇ ਇਹਨਾਂ ਨੇ ਦਬ ਦਬਾ ਪਾ ਲਿਆ।
ਦਬ ਦਬਾਏ ਪਾ ਲਿਆ ਵੀ ਅਸੀਂ ਇਹਨੂੰ ਉੱਚੀ ਆਵਾਜ਼ ਨਹੀਂ ਕਰਨ ਦਿੰਦੇ। ਵੀ ਜਦੋਂ ਦਾ ਕੁਲਵੀਰ ਹੋਇਆ, ਅਸੀਂ ਕਹਿੰਦੇ ਜਵਾਕ ਦੇ ਕੰਨਾਂ 'ਚ ਆਵਾਜ਼ ਪੈਂਦੀ ਉੱਚੀ।
ਅੱਗੇ ਪੈਂਦੀ ਸੀ ਪੂਰੀ ਧਮਕ ਬੇਸ, ਆਵਾਜ਼ ਐ ਸੁਣਦੇ, ਆਵਾਜ਼ ਸੁਣਦੇ ਸੀ ਐ ਗੁਆਂਢੀਆਂ ਦੇ ਘਰ ਤੱਕ।
ਹੁਣ ਸਪੀਕਰ ਪਾੜ ਤੇ ਇਹਦੇ, ਹੁਣ ਇਹਦੇ ਕਬੀਲਦਾਰੀ ਨੇ ਸਪੀਕਰ ਪਾੜ ਤੇ।
ਗੀਤ ਵੀ ਉਹੋ ਜਿਹੇ ਚੱਲਦੇ ਸੀ ਗੁਆਂਢੀਆਂ ਨੂੰ ਨਚਾਉਣ ਵਾਲੇ।
ਇਹ ਆਂਢ ਗੁਆਂਢ ਵੀ ਇਹ ਤੇ ਦੁਖੀ ਸੀ। ਇਹ ਕਰਦਾ ਹੁੰਦਾ ਸੀ, ਸਿੰਗੇ ਦੇ ਲਾਉਂਦਾ ਹੁੰਦਾ ਸੀ, ਜਿਹੜਾ ਮੇਰੇ ਬਾਰੇ ਮਾੜਾ ਬੋਲੇ ਸਿੰਗੇ ਦੇ ਲਾਲਾ ਛੱਡੀ ਜਾਂਦਾ ਸੀ। ਇੱਕ ਉਹ ਸਿੰਗਰ ਉਹ ਹੋ ਜਾ ਤੇ ਇੱਕ ਸੁਣਨ ਵਾਲਾ ਫੈਨ ਹੋ ਜਾ,
ਹੂੰ
ਚੁਣ ਚੁਣ ਕੇ ਲਾਉਂਦਾ ਹੁੰਦਾ ਸੀ।
ਇਹ ਤੂੰ ਕਿਹੜੀ ਸੁਣਦੀ ਸੀ?
ਤੇ ਮੈਂ ਤਾਂ ਕਿਸੇ ਮੈਂ ਤਾਂ ਗਾਣੇ ਗੁਣੇ ਕਦੇ ਸੁਣੇ ਹੀ ਨਹੀਂ, ਕਦੇ ਨਹੀਂ ਧਿਆਨ ਦਿੱਤਾ, ਜੀ ਨਹੀਂ ਕਰਦਾ ਸੀ ਮੇਰਾ, ਸ਼ੁਰੂ ਤੋਂ ਇੰਟਰਸਟ ਨਹੀਂ ਸੀ। ਕਿਤਾਬਾਂ ਕਤੂਬਾਂ ਵਾਲੀਆਂ ਪੜ੍ਹਦੀ ਹੁੰਦੀ ਸੀ ਮੈਂ, ਮਨਿੰਦਰ ਕਪੂਰ ਦਾ ਨਾਂ,
ਹੈਂ, ਕਿਤਾਬ
ਹਮ, ਸੁਰਜੀਤ ਪਾਤਰ, ਨਰਿੰਦਰ ਕਪੂਰ, ਅੰਮ੍ਰਿਤਾ ਪ੍ਰੀਤਮ। ਮੈਨੂੰ ਇਹੋ ਜਿਹੀਆਂ ਚੀਜ਼ਾਂ 'ਚ, ਪੋਲਟਰੀ 'ਚ ਜ਼ਿਆਦਾ ਇੰਟਰਸਟ ਸੀ ਸ਼ੁਰੂ ਤੋਂ ਹੀ।
ਸਮਝ ਨਹੀਂ ਲੱਗੀ, ਸਹੀ ਬੋਲ।
ਨਹੀਂ ਸਮਝ ਲੱਗੀ ਤੇ ਨਾ ਲੱਗੇ, ਮੇਰਾ ਗਲਾ ਦੁਖਦਾ। ਦੋਸਤੋ, ਹੁਣ ਮੈਂ ਕੱਟਣ ਲੱਗੀ ਆ, ਥੋੜੇ ਟਾਈਮ ਲਈ ਰੈਸਟ ਲੈਣ ਲੱਗੀ ਗਲੇ ਨੂੰ, ਕਿਉਂਕਿ ਮੈਂ ਤਾਂ ਬੋਲਿਆ ਨਹੀਂ ਜਾਂਦਾ। ਇਹ ਬੋ- ਅੱਜ ਹੈਲਪ ਨਹੀਂ ਕਰਾਉਂਦਾ ਮੇਰੀ, ਬੋਲਦਾ ਨਹੀਂ। Okay bye.
Bye
ਤੁਸੀਂ ਵੀ ਬੋਰ ਹੋ ਗਏ ਹੋਵੋਗੇ ਕੱਟੇ ਵਰਗੀ ਆਵਾਜ਼ ਸੁਣ ਕੇ।
ਬਾਏ। ਆਵਾਜ਼ ਬਹੁਤ ਸੋਹਣੀ ਇਹਦੀ, ਜਮਾਂ ਹੀ ਕੱਟੇ ਵਰਗੀ।
ਘੋਰ ਬੇਇੱਜ਼ਤੀ ਘੋਰ ਨਹੀਂ ਆਈ। ਦਸ ਚਾਲੀ ਹੋ ਚੁੱਕੇ ਆ ਦੋਸਤੋ, ਤੇ ਸਿਰਫ ਰਹਿ ਗਏ ਵੀਹ ਬਾਈ ਮਿੰਟ।
ਇਹਦੀ ਗੱਲ ਨਹੀਂ ਸੁਣਦੇ ਦੋਸਤੋ। ਦਸ ਚਾਲੀ ਹੋ ਚੁੱਕੇ ਆ ਤੇ ਰਹਿ ਗਏ ਆ ਵੀਹ ਮਿੰਟ
ਹਾਂ, ਅੱਜ ਮੇਰੀ ਜਗ੍ਹਾ ਤੇ ਇਹ ਬੋਲਣਗੇ। ਤੇ ਕਬੀਰ ਨੂੰ ਸਕੂਲ ਤੋਂ
ਲੈ ਕੇ ਤੇ ਹੁਣ ਅਸੀਂ ਘਰੇ ਜਾਵਾਂਗੇ ਤੇ ਸੌ ਰੁਪਿਆ ਖਰਚਾਂਗੇ ਤੇ ਸੌ ਦਾ ਹੀ ਪਵਾ ਲਿਆ ਤੇਲ।
ਐਡਾ ਕੰਜੂਸ ਬੰਦਾ, ਆਵਾਜ਼ ਨਹੀਂ ਮੇਰੀ ਨਿਕਲਦੀ, ਨਹੀਂ ਤਾਂ ਮੈਂ ਤੁਹਾਨੂੰ ਦੱਸਾਂ ਇਹ ਕਿੱਡਾ ਕੰਜੂਸ ਬੰਦਾ ਵਾ।
ਹਾਂਜੀ,
ਸਾਨੂੰ ਇੱਕ ਇੱਕ ਸੌ ਰੁਪਇਆ ਗਣਾਉਂਦਾ, ਸਾਡੇ ਤੇ ਖਰਚ ਹੋਇਆ।
ਇਹ ਆਂਦੀ ਆ ਇੱਕ ਇੱਕ ਸੌ ਰੁਪਿਆ ਮੈਂ ਲਵਾਉਣੀ ਆ, ਇਹਦੀ ਆਵਾਜ਼ ਨਹੀਂ ਨਿਕਲਦੀ, ਲਵਾਉਣੀ ਆ।
ਗਣਾਉਂਦਾ ਗਣਾ ਨਹੀਂ ਨਹੀਂ, ਇੱਕ ਇੱਕ ਸੌ ਰੁਪਇਆ ਗਣਾਉਂਦਾ ਗਣਾਉਂਦਾ।
ਚੁੱਪ ਕਰ ਤੇ ਜਮਾ ਆਵਾਜ਼ ਬਹਿ ਗਈ ਨਾ, ਬਾਜੂ ਹੁਆ ਜੀ ਕਰੀਏ ਨੀ ਘਰੇ ਬੈਠੀ
ਸਹੀ ਸਹੀ ਗੱਲ ਆ।
ਬਲੌਗ ਬਣਾਉਣ ਦੇ ਚੱਕਰ 'ਚ ਆਵਾਜ਼ ਨਿਕਲਦੀ ਨਹੀਂ, ਐਵੇਂ ਜ਼ੋਰ ਜਿਹਾ ਲਾਈ ਜਾਂਦੀ ਆ।
ਡਾਕਟਰ ਨੂੰ ਵਿਖਾਉਣੀ ਮੈਂ ਗਲਾ। ਗਾਇਸ, ਹੁਣ ਅਸੀਂ ਇੱਥੇ ਖੜੇ ਖੜੇ ਬੋਰ ਹੋ ਗਏ ਆ। ਹੁਣ ਆਪਾਂ ਚੱਲੇ ਹਾਂ ਸਬਜ਼ੀ ਮੰਡੀ, ਮਾਣੇ ਦੇ ਵਾਹਵਾ ਸਾਰੇ ਪੈਸੇ ਲਵਾਉਣ। ਠੀਕ ਆ, ਚੱਲ ਮੈਂ ਸਬਜ਼ੀ ਲੈਣੀ।
ਮੈਂ ਪੈਸੇ ਦੇ ਦੇਣੇ ਨਹੀਂ ਤੇ ਤੂੰ ਲਵਾ ਕੇ ਮਿਲੇਂਗੀ।
ਲੈ ਮੈਂ ਲੈ ਲੈਣੀ, ਮੈਨੂੰ ਹੁੰਦਾ ਮੈਨੂੰ ਕਢਾਉਣੇ ਆਉਂਦੇ ਤੇਰੀ ਜੇਬ ਚੋਂ। ਆ ਜਾ।
ਅੱਜ ਤਾਂ ਤੇਰੀ ਉਹਨਾਂ ਨੂੰ ਵੀ ਨੀ ਆਵਾਜ਼ ਸੁਣਨੀ ਕਿ ਕੀ ਕੀ ਜਾਂਦੀ ਆ।
ਹਾਏ ਰੱਬਾ,
ਮੈਂ ਉਹਨਾਂ ਨੂੰ ਕਹਿ ਦੇਣਾ, ਮੈਂ ਕਿਹਾ ਬਈ ਚੁੱਪ ਕਰਕੇ ਇਹਨੂੰ ਤੋਰ ਦੋ, ਜੇ ਇਹਦੀ ਆਵਾਜ਼ ਬੂਝ ਬਹਿ ਗਈ ਨਾ, ਜੇ ਆਵਾਜ਼ ਚਲੀ ਗਈ ਤੇ ਜ਼ਿੰਮੇਵਾਰ ਤੁਸੀਂ ਆ।
ਤਾਂ ਕੋਈ ਨਾ ਫਿਰ ਤੂੰ ਖਾ ਲਈ ਮੂਲੀਆਂ ਦੇ ਪਰੌਂਠੇ ਘਰੇ ਜਾ ਕੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਦੋਸਤੋ, welcome to my new blog.
ਲੈ, ਸੁਣਦੇ ਹੀ ਨਹੀਂ ਕੀ ਕਹੀ ਜਾਂਦੀ ਆ। ਇਹ ਕਹਿ ਰਹੀ ਹੈ ਦੋਸਤੋ, welcome to my new blog.
ਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਓ। ਆਪਾਂ ਕੁਲਵੀਰ ਨੂੰ ਪੇਪਰ ਦਵਾਉਣ ਲੈ ਕੇ ਆਏ ਸੀ ਸਕੂਲੇ ਤੇ ਹੁਣ ਆਪਾਂ ਕੁਲਵੀਰ ਨੂੰ
ਲੈ ਕੇ ਜਾਣਾ ਘਰੇ।